ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਬੜੀ ਅਪਾਰ ਬਖਸ਼ਿਸ਼ ਕਿਰਪਾ ਕਰ ਰਹੇ ਨੇ ਕਿ ਅਸੀਂ ਹਰ ਰੋਜ਼ ਉਸ ਮਾਲਕ ਦੀਆਂ ਵਡਿਆਈਆਂ ਕਰ ਰਹੇ ਹਾਂ। ਅੱਜ ਵੀ ਗੁਰੂ ਸਾਹਿਬ ਬੜੇ ਵਿਸਤਾਰ ਨਾਲ ਸਮਝਾਉਣਗੇ ਸਾਨੂੰ। ਕੀ ਸਮਝਾਉਣਾ ਕਰਨਗੇ? ਹਉਮੈ ਦਾ ਜਿਹੜਾ ਰੋਗ ਹੈ, ਜਿਹੜਾ ਹਉਮੈ ਦਾ ਰੋਗ ਇਹ ਬੰਦੇ ਨੂੰ ਲੱਗਦਾ ਕਿਵੇਂ ਆ? ਇਹ ਬਹੁਤ ਵੱਡਾ ਰੋਗ ਹੈ, ਬਹੁਤ ਵੱਡਾ। ਸਤਿਗੁਰ ਤਾਂ ਇੱਥੋਂ ਤੱਕ ਫਰਮਾਨ ਕਰ ਰਹੇ ਨੇ ਕਿ ਸੰਸਾਰ ਦੇ ਵਿੱਚ ਇਹਦਾ ਕੋਈ ਇਲਾਜ ਨਹੀਂ ਹੈ, ਇਹਦਾ ਕੋਈ ਇਲਾਜ ਨਹੀਂ ਇਹਦਾ। ਹਾਂ, ਇਲਾਜ ਹੈ, ਉਹ ਪਰਮ ਪਿਤਾ ਪਰਮਾਤਮਾ ਦੀਨ ਦੁਨੀਆ ਦੇ ਮਾਲਕ, ਉਹਦੇ ਕੋਲ ਇਲਾਜ ਹੈ ਇਹਦਾ। ਹੁਣ ਮਾਲਕ ਕੇ ਹਉਮੈ ਦੇ ਰੋਗ ਦੀ ਗੱਲ ਕਰਦੇ ਆ, ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਮਾਹੀ। ਇਹ ਬਹੁਤ ਲੰਬਾ ਰੋਗ ਹੈ। ਲੰਬਾ ਰੋਗ ਆਪਾਂ ਕਿਵੇਂ ਸਮਝਾਂਗੇ? ਭਾਵ ਅਸੀਂ ਕਿਸੇ ਵੀ ਜਨਮ ਦੇ ਵਿੱਚ ਅਸੀਂ ਭਟਕਦੇ ਭਟਕਦੇ, ਚੱਕਰ ਕੱਢਦੇ ਕੱਢਦੇ ਇਨਸਾਨੀ ਜਾਮੇ 'ਚ ਆ ਗਏ, ਇਹ ਰੋਗ ਸਾਡਾ ਪਿੱਛਾ ਨਹੀਂ ਛੱਡਦਾ। ਪਰ ਆਹ ਜਿਹੜਾ ਇਨਸਾਨੀ ਜਾਮਾ ਸਾਡਾ, ਇਹਦੇ ਵਿੱਚ ਇਹ ਜ਼ਿਆਦਾ ਕਾਰਗਰ ਹੈ। ਹੁਣ ਇਹਦਾ ਕਾਰਨ ਕੀ ਹੈ?
ਹੁਣ ਇਹਦਾ ਕਾਰਨ ਗੁਰੂ ਪਿਆਰਿਓ, ਆਪਾਂ ਇੱਕ ਦੋ ਪੰਕਤੀਆਂ ਅੱਗੇ ਵਿਚਾਰ ਕਰਾਂਗੇ ਕਿ ਹਉਮੈ ਦਾ ਰੋਗ ਲੱਗਦਾ ਕਿਵੇਂ ਸਾਨੂੰ, ਕਿਵੇਂ ਇਹ ਸਾਨੂੰ ਘੇਰਦਾ ਹੈ ਬੰਦੇ ਨੂੰ। ਸਭ ਤੋਂ ਪਹਿਲਾਂ ਲੱਗਣ ਦਾ ਕਾਰਨ ਆ ਜਦੋਂ ਕਿਸੇ ਮਨੁੱਖ ਦੀ ਵਡਿਆਈ ਹੁੰਦੀ ਆ, ਜਦੋਂ ਕਿਸੇ ਮਨੁੱਖ ਦੀ ਵਡਿਆਈ ਹੋ ਰਹੀ ਹੋਵੇ। ਵਡਿਆਈ ਕਿਹੜੇ ਹਿਸਾਬ ਨਾਲ? ਕਈ ਤਰੀਕਿਆਂ ਨਾਲ ਵਡਿਆਈ ਹੈ ਗੁਰੂ ਪਿਆਰਿਓ। ਜੋ ਸੰਸਾਰ ਦੇ ਵਿੱਚ ਆਪਾਂ ਦੁਨਿਆਵੀ ਕੰਮ ਕਰਦੇ ਹਾਂ ਜਾਂ ਕਿਸੇ ਅਹੁਦੇ 'ਤੇ ਹਾਂ, ਉੱਥੇ ਅਸੀਂ ਵਡਿਆਈ ਭਾਲਦੇ ਹਾਂ ਆਪਣੀ, ਉਹ ਹੁੰਦੀ ਵੀ ਹੈ। ਉਹ ਸਾਨੂੰ ਇੰਨਾ ਪਤਾ ਨਹੀਂ ਲੱਗਦਾ ਇਹਦਾ ਕਿ ਮੈਨੂੰ ਇਹ ਬੰਦਾ ਹਉਮੈ ਦੇ ਰੋਗ 'ਚ ਹੈ, ਕਿਉਂਕਿ ਉਹ ਵਿਸ਼ਾ ਹੀ ਵੱਖਰਾ ਹੈ। ਸਾਨੂੰ ਇਹਦਾ ਪਤਾ ਕਿੱਥੋਂ ਲੱਗਦਾ ਹੈ? ਸਾਨੂੰ ਇਹਦਾ ਪਤਾ ਲੱਗਦਾ ਹੈ ਸੰਗਤ ਦੇ ਵਿੱਚ ਆ ਕੇ ਕਿ ਰੋਗ ਹੈ ਕੀ ਚੀਜ਼ ਆ, ਲੱਗਦਾ ਕਿਵੇਂ ਆ। ਹੁਣ ਆਮ ਦੁਨੀਆ ਤਾਂ ਆਪਣੀ ਨੌਕਰੀ ਕਰ ਰਹੀ ਆ, ਬੜੇ ਬੜੇ ਅਹੁਦਿਆਂ 'ਤੇ ਬੈਠੇ ਨੇ, ਮੰਤਰੀ ਨੇ, ਹੋਰ ਜੋ ਵੀ ਹੈ, ਉਹਨਾਂ ਨੂੰ ਨਹੀਂ ਪਤਾ ਲੱਗਦਾ ਇੰਨਾ, ਪਰ ਵਡਿਆਈ ਉਹਨਾਂ ਦੀ ਵੀ ਹੁੰਦੀ ਹੈ। ਪਰ ਜਿਹੜੇ ਗੁਰਮੁਖ ਪਿਆਰੇ ਹੁੰਦੇ ਨੇ, ਜਿਹੜੇ ਗੁਰੂ ਦੀ ਭਗਤੀ ਕਰਦੇ ਨੇ ਜਾਂ ਸੰਗਤ ਕਰਦੇ ਨੇ, ਗੁਰੂ ਦੇ ਰਾਹ 'ਤੇ ਚੱਲ ਰਹੇ ਨੇ, ਉਹਨਾਂ ਨੂੰ ਜ਼ਿਆਦਾ ਅਸਰ ਕਰਦਾ ਹੈ। ਉੱਥੇ ਨਹੀਂ ਪਤਾ, ਜਾਂ ਸੰਸਾਰ ਦੇ ਵਿੱਚ ਨਹੀਂ ਕੁਛ ਪਤਾ ਲੱਗਦਾ, ਸਾਰਾ ਹੀ ਸੰਸਾਰ ਵਡਿਆਈਆਂ ਭਾਲਦਾ ਆਪਣੀ। ਲੇਕਿਨ ਜਦੋਂ ਕੋਈ ਵੀ ਜੀਵ ਭਗਤੀ ਦੇ ਰਸਤੇ 'ਤੇ ਚੱਲਦਾ ਹੈ, ਉਦੋਂ ਇਹ ਜ਼ਿਆਦਾ ਨੁਕਸਾਨ ਕਰਦਾ ਹੈ, ਉਦੋਂ ਜ਼ਿਆਦਾ ਨੁਕਸਾਨ ਕਰਦਾ ਹੈ। ਹੁਣ ਪਹਿਲਾਂ ਆਪਾਂ ਪਹਿਲਾ ਜਿਹੜਾ ਨੁਕਸਾਨ ਕਰਦਾ ਹੈ, ਭਗਤੀ ਦੇ ਰਾਹ 'ਤੇ ਜੋ ਜੀਵ ਚੱਲਦਾ ਹੈ, ਉਹ ਜਦੋਂ ਹਉਮੈ ਕਦੋਂ ਆਉਂਦੀ ਹੈ ਉਹ 'ਤੇ? ਜਦੋਂ ਇਸ ਰਾਹ 'ਤੇ ਚੱਲਦੇ ਨੂੰ ਵਡਿਆਈ ਮਿਲਦੀ ਹੈ। ਕਿਹੜੇ ਰਾਹ 'ਤੇ ਚੱਲਦੇ ਨੂੰ? ਭਗਤੀ ਦੇ ਰਾਹ 'ਤੇ ਚੱਲਦੇ ਨੂੰ। ਆਪਾਂ ਦੇਖ ਰਹੇ ਹਾਂ ਸਾਰਾ ਯੂਟਿਊਬ ਸਾਰਾ ਪਰ ਰੱਖਿਆ, ਹੋਰ ਵੀ ਆਪਾਂ ਦੁਨਿਆਵੀ ਗਰਾਊਂਡ ਲੈਵਲ ਪਰ ਵੀ ਦੇਖਦੇ ਹਾਂ, ਹਰ ਆਦਮੀ ਆਪਣੀ ਵਡਿਆਈ ਭਾਲਦਾ ਹੈ ਕਿ ਮੇਰੀ ਵਡਿਆਈ ਹੋਵੇ, ਕਿ ਮੇਰੀ ਗੱਲ ਸੁਣੀ ਜਾਵੇ। ਹੁਣ ਗੱਲ ਸੁਣਨ ਦੀ ਗੱਲ ਆ ਗਈ ਤੇ ਹੁਣ ਆਪਣੇ ਘਰਾਂ 'ਚ ਵੀ ਇਹੀ ਝਗੜੇ ਨੇ ਕਿ ਮੇਰੀ ਗੱਲ ਸੁਣੀ ਜਾਵੇ, ਮੈਂ ਘਰ 'ਚ ਵੱਡਾ ਹਾਂ, ਮੇਰੀ ਗੱਲ ਕਿਉਂ ਨਹੀਂ ਸੁਣਦੇ? ਅਸੀਂ ਇੰਨਾ ਕੁਛ ਮਿਹਨਤ ਕਰਕੇ ਇਹ ਇਕੱਠਾ ਕੀਤਾ ਹੈ, ਇੱਕ ਮਕਾਨ ਬਣਾਇਆ ਹੈ, ਜਾਇਦਾਦ ਬਣਾਈ ਹੈ, ਮੈਂ ਘਰ ਤੋਂ ਮੋਢੀ ਹਾਂ, ਮੇਰੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ? ਇਹ ਵੀ ਹਉਮੈ ਦੇ ਰੋਗ ਦੇ ਵਿੱਚ ਆਉਂਦਾ ਹੈ।
ਹੁਣ ਹਉਮੈ ਦੇ ਰੋਗ ਦੇ ਵਿੱਚ ਅਸੀਂ ਚੱਲਦੇ ਹੀ ਗੁਰੂ ਪਿਆਰੇ ਭਗਤੀ ਕਰ ਰਹੇ, ਇਹਦੇ ਵਿੱਚ ਚੱਲ ਵੀ ਰਹੇ ਹਾਂ, ਹਉਮੈ ਦਾ ਰੋਗ ਸਾਨੂੰ ਲੱਗ ਵੀ ਰਿਹਾ ਹੈ, ਸਾਨੂੰ ਹਉਮੈ ਦਾ ਰੋਗ ਚਿੰਬੜ ਵੀ ਰਿਹਾ ਹੈ, ਲੇਕਿਨ ਫਿਰ ਅਸੀਂ ਭਗਤੀ ਦੇ ਰਾਹ 'ਤੇ ਚੱਲਦੇ ਹਾਂ, ਫਿਰ ਵੀ ਚੱਲ ਰਹੇ ਹਾਂ ਅਸੀਂ ਭਗਤੀ ਦੇ ਰਾਹ 'ਤੇ, ਪਰ ਉਹਦਾ ਕੋਈ ਲਾਭ ਨਹੀਂ ਹੈ। ਜੇ ਅਸੀਂ ਆਪਣੇ ਵਡਿਆਈ ਦੇ ਚੱਕਰ 'ਚ ਹਾਂ ਜਾਂ ਵਡਿਆਈ ਕਰਵਾ ਰਹੇ ਹਾਂ ਜਾਂ ਵਡਿਆਈ ਚਾਹੀਦੀ ਹੈ ਸਾਨੂੰ, ਮੇਰੀ ਵਡਿਆਈ ਹੋਣੀ ਚਾਹੀਦੀ ਹੈ, ਤਾਂ ਉਹ ਭਗਤੀ ਦਾ ਕੋਈ ਲਾਭ ਨਹੀਂ। ਭਲੇ ਉਹ ਦੁਨੀਆ ਦੀ ਨਜ਼ਰ ਦੇ ਵਿੱਚ ਕਿਸ ਤਰ੍ਹਾਂ ਵੀ ਨਾ ਦਿਖ ਰਿਹਾ ਹੈ, ਕੁਛ ਪਲ ਕੁਛ ਘੜੀ ਚਮਕੇਗਾ, ਪਰ ਇੱਕ ਵਕਤ ਸਮਾਂ ਆ ਜਾਏਗਾ ਫਿਰ ਉਹ। ਤਾਂ ਗੁਰੂ ਪਿਆਰਿਓ, ਜਿਹੜੀ ਗੁੱਡੀ ਅਸਮਾਨ 'ਚ ਚੜ੍ਹਦੀ ਹੈ ਉਹ ਥੱਲੇ ਜ਼ਰੂਰ ਆਉਂਦੀ ਹੈ, ਜ਼ਮੀਨ ਦੀ ਤਰਫੋਂ ਜ਼ਰੂਰ, ਜ਼ਮੀਨ ਜ਼ਰੂਰ ਖਿੱਚਦੀ ਹੈ ਉਹਨੂੰ। ਤਾਂ ਗੁਰੂ ਪਿਆਰਿਓ, ਇਹ ਤੋਂ ਬਚਣ ਵਾਸਤੇ ਕੁਛ ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰ ਰਹੇ ਨੇ ਕਿ ਬੰਦਿਆ, ਜੇ ਤੂੰ ਇਹ ਤੋਂ ਬਚ ਸਕਦਾ ਹੈ ਤਾਂ ਬਚ ਲੈ, ਨਹੀਂ ਤਾਂ ਤੇਰੀ ਇਹ ਜਿਹੜੀ ਰਫਤਾਰ ਆ ਜ਼ਿੰਦਗੀ ਦੀ, ਜਿਹੜੀ ਸਵਾਸਾਂ ਦੀ ਰਫਤਾਰ ਚੱਲ ਰਹੀ ਹੈ, ਦਿਨ ਪਤੀ ਦਿਨ ਪ੍ਰਤੀ ਦਿਨ ਸਵਾਸ ਘਟਦੇ ਜਾ ਰਹੇ ਨੇ, ਉਮਰ ਘਟਦੀ ਜਾ ਰਹੀ ਹੈ, ਸਮਾਂ ਤੇਰਾ ਨਿਕਲਦਾ ਜਾ ਰਿਹਾ ਹੈ, ਔਰ ਫਿਰ ਐਡਾ ਵੱਡਾ ਨੁਕਸਾਨ ਹੋ ਜਾਣਾ ਹੈ, ਫਿਰ ਤੂੰ ਪਛਤਾਏਗਾ, ਫਿਰ ਪਛਤਾਏਗਾ। ਹੁਣ ਨੁਕਸਾਨ ਕਿਹੜਾ ਹੋਣਾ? ਸਾਨੂੰ ਹੁਣ ਨਹੀਂ ਪਤਾ ਲੱਗਦਾ, ਕਿਉਂ ਇਹ ਜੱਗ ਮਿੱਠਾ ਹੈ, ਇਹ ਮਿੱਠਾ ਹੈ, ਮਿੱਠਾ ਹੁਣ ਖਾ ਰਹੇ ਹਾਂ ਆਪਾਂ, ਸਾਨੂੰ ਨਹੀਂ ਪਤਾ ਲੱਗਦਾ ਗੁਰੂ ਪਿਆਰਿਓ। ਫਿਰ ਇਹ ਜਦੋਂ ਮਿੱਠੇ ਨੇ ਕੌੜਾ ਬਣਨਾ ਨਾ ਗੁਰੂ ਪਿਆਰਿਓ, ਫਿਰ ਅਸੀਂ ਚੀਕਾਂ ਮਾਰਾਂਗੇ, ਫਿਰ ਪਛਤਾਵਾਂਗੇ ਅਸੀਂ ਕਿ ਆਹ ਕੀ ਹੋ ਗਿਆ, ਮੈਂ ਕਿੰਨਾ ਸੋਹਣਾ ਵਕਤ ਮੇਰੇ ਮਾਲਕ ਨੇ ਸਾਨੂੰ ਦਿੱਤਾ ਸੀ, ਸਵਾਸ ਦਿੱਤੇ ਸੀ, ਲੈ ਕੇ ਆਇਆ ਸੀ, ਆਹ ਹੁਣ ਕੀ ਹੋ ਗਿਆ। ਤਾਂ ਗੁਰੂ ਪਿਆਰਿਓ, ਫਿਰ ਸਾਨੂੰ ਸਮਝਣ ਦੀ ਲੋੜ ਹੈ, ਜੇ ਥੋੜ੍ਹਾ ਜਿਹਾ ਵੀ ਅਸੀਂ ਜਾਗੀਏ, ਥੋੜ੍ਹਾ ਜਿਹਾ ਵੀ ਅਸੀਂ ਜਾਗ ਕੇ ਗੁਰੂ ਪਿਆਰਿਓ ਨੀਂਦ ਦੇ ਵਿੱਚੋਂ ਉੱਠੀਏ, ਮਨ ਨੂੰ ਸਾਵਧਾਨ ਕਰੀਏ ਕਿ ਸਾਵਧਾਨ ਇਕਾਗਰ ਚੀਤ, ਹੇ ਮਨਾ ਤੂੰ ਸਾਵਧਾਨ ਹੋ ਜਾ, ਵਕਤ ਨੂੰ ਸੰਭਾਲ, ਸਮੇਂ ਨੂੰ ਸੰਭਾਲ।
ਤਾਂ ਇਹ ਰੋਗ ਤੋਂ ਬਚਣ ਵਾਸਤੇ ਜਾਂ ਭਗਤੀ ਭਗਤੀ ਦਾ ਦਰਜਾ ਅਸੀਂ ਹਾਸਲ ਕਰਨ ਵਾਸਤੇ ਜਾਂ ਜਿਹੜੇ ਕੰਮ ਵਾਸਤੇ ਆਏ ਹਾਂ ਅਸੀਂ ਉਹ ਕਰਨ ਵਾਸਤੇ ਜਾਂ ਉਹਨੂੰ ਪੂਰਾ ਕਰਨ ਵਾਸਤੇ ਸਾਡੇ ਕੋਲ ਇੱਕੋ ਇੱਕ ਤਰੀਕਾ ਹੈ, ਇੱਕੋ ਹੀ ਜੁਗਤੀ ਹੈ ਕਿ ਅਸੀਂ ਮਾਲਕ ਦੀ ਰਜ਼ਾ ਦੇ ਵਿੱਚ ਚੱਲੀਏ। ਜੋ ਗੁਰੂ ਸਾਹਿਬ ਕਹਿੰਦੇ ਨੇ ਉਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਸਮਝਣ ਦੀ ਕੋਸ਼ਿਸ਼ ਕਰੀਏ। ਸਭ ਤੋਂ ਪਹਿਲੇ ਹੋ ਸਕਦਾ ਜਿੰਨਾ ਵੀ ਹੋ ਸਕਦਾ ਵਡਿਆਈ ਤੋਂ ਬਚੇ, ਪਰ ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ ਤੋਂ ਬਚਣਾ। ਸਤਿਗੁਰ ਕਿਰਪਾ ਕਰਨਾ, ਉਹਨਾਂ ਅੱਗੇ ਆਪਾਂ ਅਰਦਾਸ ਕਰੀਏ, ਬੇਨਤੀ ਕਰੀਏ, ਹੇ ਪਰਮ ਪਿਤਾ ਪਰਮਾਤਮਾ ਤੁਸੀਂ ਕਿਰਪਾ ਕਰੋ, ਤੁਸੀਂ ਬਚਾ ਸਕਦੇ ਹੋ। ਇਸੇ ਕਰਕੇ ਗੁਰੂ ਪਿਆਰਿਓ ਸਾਨੂੰ ਭਗਤੀ ਕਰਨ ਦਾ ਤਰੀਕਾ ਵੀ ਨਹੀਂ ਲੱਭ ਰਿਹਾ, ਕਿਉਂਕਿ ਮੱਤ ਹੀ ਸਾਡੀ ਘੁਮਾ ਰੱਖੀ ਹੈ ਮਾਇਆ ਨੇ, ਕਾਲ ਨੇ ਸਾਡੀ ਮੱਤ ਹੀ ਘੁਮਾ ਰੱਖੀ ਹੈ। ਪੰਜਾਂ ਜੋ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੇ ਸਾਡੀ ਮੱਤ ਹੀ ਘੁਮਾ ਰੱਖੀ ਹੈ। ਹੁਣ ਕਿਵੇਂ ਘੁਮਾਈ ਆ ਮੱਤ, ਉਹਦੇ ਪ੍ਰਤੀ ਆਪਾਂ ਥੋੜ੍ਹਾ ਜਿਹਾ ਜ਼ਿਕਰ ਕਰੀਏ। ਸਾਰੇ ਜੀਵ ਉਪਰਾਲਾ ਕਰ ਰਹੇ ਹਾਂ, ਸਾਰੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਸ ਸਫ਼ਰ ਨੂੰ ਤੈਅ ਕਰ ਲਈਏ, ਜੋ ਸਾਡੀ ਜ਼ਿੰਦਗੀ ਦਾ ਸਫ਼ਰ ਹੈ, ਜੋ ਸਵਾਸ ਨੇ ਸਾਡੇ ਕੋਲ, ਇਹਨੂੰ ਅਸੀਂ ਸਵਾਸਾਂ ਰਾਹੀਂ ਅਸੀਂ ਸਫ਼ਰ ਦੇ ਵਿੱਚ ਕਾਮਯਾਬ ਹੋ ਜਾਈਏ, ਆਪਣੇ ਘਰ ਪਹੁੰਚ ਜਾਈਏ। ਇੱਥੋਂ ਤੱਕ ਵੀ ਪਤਾ ਹੈ ਸਾਨੂੰ ਕਿ ਅਸੀਂ ਮਾਲਕ ਨੂੰ ਮਿਲਣ ਵਾਸਤੇ ਆਏ ਹਾਂ, ਬਹੁਤ ਸਾਰੀਆਂ ਤਕਰੀਬਨ ਪਤਾ ਹੈ, ਪਤਾ ਹੈ ਵੀ ਅਸੀਂ ਮਾਲਕ ਨੂੰ ਮਿਲਣ ਵਾਸਤੇ ਆਏ ਹਾਂ, ਸਾਡਾ ਮੁੱਖ ਕੰਮ ਇਹ ਹੈ। ਪਰ ਗੱਲ ਇੱਥੇ ਮੁੱਕਦੀ ਹੈ ਕਿ ਅਸੀਂ ਗੁਰੂ ਪਿਆਰਿਓ ਉਹ 'ਤੇ ਉਹਨੂੰ ਅਮਲੀ ਜਾਮਾ ਨਹੀਂ ਪਹਿਨਾਉਂਦੇ ਕਿ ਨਹੀਂ ਨਹੀਂ ਮੈਂ ਤਾਂ ਜ਼ਰੂਰ ਕੋਸ਼ਿਸ਼ ਕਰਨੀ ਆ, ਮੈਂ ਜ਼ਰੂਰ ਸੰਗਤ ਦੇ ਵਿੱਚ ਜਾ ਕੇ ਆਹ ਤਰੀਕੇ ਨਾਲ ਮੈਂ ਜਾਣਾ, ਆਹ ਤਰੀਕੇ ਨਾਲ ਆਉਣਾ ਹੈ। ਹੁਣ ਉਹ ਕਿਹੜਾ ਤਰੀਕਾ ਹੈ? ਜਦੋਂ ਅਸੀਂ ਗੁਰੂ ਪਿਆਰੇ ਗੁਰੂ ਦੀ ਮੱਤ ਅਪਣਾਵਾਂਗੇ, ਸੰਗਤ ਦੇ ਵਿੱਚ ਆਉਣਾ ਜਾਂ ਗੁਰੂ ਘਰ ਦੇ ਵਿੱਚ ਅਸੀਂ ਸੁਬਾਹ ਸ਼ਾਮ ਜਦੋਂ ਆਉਣੇ ਆ, ਉਦੋਂ ਆਉਣ ਦਾ ਤਰੀਕਾ ਔਰ ਜਾਣ ਦਾ ਤਰੀਕਾ, ਆਉਣ ਦਾ ਤਰੀਕਾ ਤੇ ਜਾਣ ਦਾ ਤਰੀਕਾ, ਇਸ ਵਿਸ਼ੇ 'ਤੇ ਆਪਾਂ ਵਿਚਾਰ ਕਰਾਂਗੇ ਕਿ ਜੇ ਅਸੀਂ ਆਪਣਾ ਗੁਰੂ ਘਰ ਆਉਣ ਦਾ ਤਰੀਕਾ, ਸੰਗਤ ਦੇ ਵਿੱਚ ਆਉਣ ਦਾ ਤਰੀਕਾ, ਸੰਗਤ ਦੇ ਵਿੱਚ ਬੈਠਣ ਦਾ ਤਰੀਕਾ ਔਰ ਗੁਰੂ ਪਿਆਰਿਓ, ਵਾਪਸ ਇਸੇ ਤਰ੍ਹਾਂ ਜਾਣ ਦਾ ਤਰੀਕਾ ਸਿੱਖ ਲਈਏ। ਗੁਰੂ ਪਿਆਰਿਓ, ਸੇਵਾ ਕਿਵੇਂ ਕਰਨੀ ਆ, ਇੱਥੇ ਵੀ ਹਉਮੈ ਲੱਗਦੀ ਹੈ ਸੇਵਾ ਤੇ ਵੀ, ਕਿਉਂਕਿ ਜ਼ਿਆਦਾਤਰ ਸੰਸਾਰ ਕੀ ਕਰਦਾ ਹੈ, ਹਉਮੈ ਦੇ ਵਿੱਚ ਸੇਵਾ ਕਰਦਾ ਹੈ। ਹਰ ਸੇਵਾ ਕਰਦੇ ਹਾਂ ਆਪਾਂ, ਲੰਗਰਾਂ ਦੀ ਸੇਵਾ ਕਰਦੇ ਹਾਂ, ਬਰਤਨਾਂ ਦੀ, ਝਾੜੂਆਂ ਦੀ, ਸਭ ਕੁਛ ਕਰ ਰਹੇ ਹਾਂ ਆਪਾਂ, ਲੇਕਿਨ ਸਾਨੂੰ ਇਹ ਏਡੀ ਵੱਡੀ ਤਾਕਤ ਹੈ ਹਉਮੈ, ਇਹ ਫੇਰ ਘੇਰ ਲੈਂਦੀ ਹੈ। ਤਾਂ ਜਦੀ ਅਸੀਂ ਥੋੜ੍ਹਾ ਜਿਹਾ ਉਪਰਾਲਾ ਕਰੀਏ, ਥੋੜ੍ਹਾ ਜਿਹਾ ਹੁਸ਼ਿਆਰ ਰਹੀਏ। ਮੰਨ ਲਓ ਅਸੀਂ ਸੁਬਾਹ ਸ਼ਾਮ ਗੁਰੂ ਘਰ ਆਉਂਦੇ ਹਾਂ, ਹੁਣ ਆਉਣ ਦਾ ਤਰੀਕਾ ਕੀ ਹੈ? ਆਉਣ ਦਾ ਤਰੀਕਾ ਕੀ ਹੈ? ਸਭ ਤੋਂ ਪਹਿਲਾਂ ਗੁਰੂ ਪਿਆਰਿਓ, ਅਸੀਂ ਜਦੋਂ ਘਰੋਂ ਆਪਣਾ ਵਿਚਾਰ ਕੀਤੀ ਆ ਮਨ ਦੇ ਅੰਦਰ ਕਿ ਨਹੀਂ, ਕਿਉਂਕਿ ਰੂਟੀਨ ਬਣਿਆ ਸਾਡਾ, ਰੂਟੀਨ ਚੰਗੇ ਬਣੇ ਸਾਡੇ ਆਉਣ, ਸੁਬਾਹ ਸਾਹਿਬ ਆਉਣਾ ਜਾਣਾ, ਬਹੁਤ ਸਾਰੀਆਂ ਸੰਗਤਾਂ ਸੇਵਾ ਦੇ ਪ੍ਰਤੀ ਜਾਂ ਹੋਰ ਵੀ ਜਿੰਨੇ ਫੰਕਸ਼ਨ ਹੁੰਦੇ ਨੇ ਉਹਨਾਂ 'ਚ ਸਮਾਗਮ ਹੁੰਦੇ ਨੇ, ਜਾਂਦੇ ਹਾਂ ਆਪਾਂ, ਜ਼ਰੂਰ ਸੁਣਦੇ ਵੀ ਹਾਂ, ਪਰ ਸਾਡੇ ਕੋਲ ਜੁਗਤੀ ਨਹੀਂ, ਜੁਗਤੀ ਨਹੀਂ। ਅੱਜ ਇਹ ਕੋਸ਼ਿਸ਼ ਕਰਿਓ ਕਿ ਇਹਨੂੰ ਸੁਣ ਕੇ ਵਿਚਾਰ ਕੇ ਇੱਥੇ ਚੱਲਣ ਦੀ। ਹੁਣ ਸਭ ਤੋਂ ਪਹਿਲਾਂ ਨੰਬਰ ਇੱਕ 'ਤੇ ਗੱਲ ਆਉਂਦੀ ਹੈ ਕਿ ਅਸੀਂ ਆਪਣੇ ਘਰੋਂ ਜਦੋਂ ਪੈਰ ਪੁੱਟਣਾ ਹੈ, ਗੁਰੂ ਘਰ ਆਉਣਾ ਹੈ, ਉਦੋਂ ਕਿਹੜਾ ਤਰੀਕਾ ਅਪਣਾਉਣਾ ਹੈ। ਦੇਖੋ, ਇਹ ਤਰੀਕਾ ਅਪਣਾਵਾਂਗੇ ਆਪਾਂ ਕੁਛ ਕਾਮਯਾਬੀ ਹਾਸਲ ਕਰ ਸਕਦੇ ਹਾਂ। ਹੁਣ ਕਿਹੜਾ ਤਰੀਕਾ ਹੈ, ਕਿਹੜੀ ਜੁਗਤੀ ਹੈ? ਸਭ ਤੋਂ ਪਹਿਲਾਂ ਅਸੀਂ ਚੱਲਣ ਤੋਂ ਪਹਿਲਾਂ ਮਾਲਕ ਮੂਹਰੇ ਅਸੀਂ ਬੇਨਤੀ ਕਰਨੀ ਹੈ, ਅਰਦਾਸ ਕਰਨੀ ਹੈ, ਹੇ ਪਰਮ ਪਿਤਾ ਪਰਮਾਤਮਾ, ਤੂੰ ਹੀ ਕਿਰਪਾ ਕਰ, ਤੂੰ ਹੀ ਹੁਣ ਆਪਣੇ ਦਰ 'ਤੇ ਮੈਨੂੰ ਲੈ ਚੱਲ, ਤੂੰ ਹੀ ਸੰਗਤ ਦੇ ਵਿੱਚ ਲੈ ਚੱਲ, ਸਾਡੇ ਵੱਸ ਦੀ ਗੱਲ ਨਹੀਂ ਹੈ। ਇਹ ਆਪਾਂ ਕਹਿ ਕੇ ਚੱਲਣਾ। ਜਦੋਂ ਅਸੀਂ ਘਰੋਂ ਪੈਰ ਪੁੱਟਣਾ ਹੈ, ਉਦੋਂ ਧਿਆਨ ਦੇਣਾ ਕਿ ਉਦੋਂ ਸਾਡੇ ਜਿਹੜੇ ਨੇਤਰ ਹੈ ਨਾ, ਜਿਹੜੇ ਸਾਡੇ ਨੇਤਰ ਹੈ, ਉਹ ਨੇਤਰ ਸਮ ਹੋਣੇ ਚਾਹੀਦੇ ਨੇ ਬਰਾਬਰ, ਤੇ ਉਹ ਘੱਟੋ ਘੱਟ ਜੇ ਆਮ ਤੌਰ 'ਤੇ ਅਸੀਂ ਪੂਰੇ ਖੁੱਲ੍ਹੇ ਨੇਤਰ ਕਰਕੇ ਚੱਲਦੇ ਹਾਂ। ਨਹੀਂ ਗੁਰੂ ਪਿਆਰੇ, ਇੱਥੇ ਜਿੰਨੀ ਸਾਨੂੰ ਲੋੜ ਹੈ, ਜਿੱਥੇ ਤੱਕ ਅਸੀਂ ਚੰਗੀ ਤਰ੍ਹਾਂ ਦਸ ਫੁੱਟ ਜਾਂ ਜਿੰਨਾ ਵੀ ਅੱਗੇ ਅਸੀਂ ਉਸ ਦੇਖ ਸਕਦੇ ਹਾਂ ਕਿ ਸਾਡਾ ਕੋਈ ਸਰੀਰੀ ਨੁਕਸਾਨ ਨਾ ਹੋਏ ਜਾਂ ਅਸੀਂ ਕਿਸੇ ਨਾਲ ਟਕਰਾਈਏ ਨਾ, ਸਿਰਫ ਆਪਾਂ ਉਹਨਾਂ ਕੁ ਨਜ਼ਰ, ਓਨੇ ਕੁ ਨੇਤਰ ਖੋਲ੍ਹ ਕੇ ਚੱਲੀਏ, ਔਰ ਅਸੀਂ ਕਿਤੇ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਦਰਸ਼ਨ ਕਰ ਲਈਏ ਪਹਿਲਾਂ ਹੀ ਕਿ ਉਹ ਸਾਡੇ ਅੰਦਰ ਪਹਿਲਾਂ ਹੀ ਆਪਣਾ ਵਾਸਾ ਕਰ ਲੈਣ। ਕਿਉਂ ਇਹ ਵੀ ਇੱਕ ਨੇਤਰ ਆ ਨਾ, ਇਹ ਅੱਖਾਂ ਨਾ, ਇਹ ਬਹੁਤ ਕੁਛ ਦੇ ਜੋ ਦੇਖਦੀਆਂ ਨੇ ਉਹੀ ਅੰਦਰ ਸਾਡੇ ਉਹ ਫਿਲਮ ਤਿਆਰ ਹੋ ਜਾਂਦੀ ਹੈ, ਉਹ ਫਿਰ ਜਾਂਦੀ ਨਹੀਂ ਅੰਦਰੋਂ। ਹੁਣ ਚੱਲਣ ਦਾ ਤਰੀਕਾ ਇਹੀ ਹੈ ਕਿ ਇੱਕ ਪੈਰ ਅਸੀਂ ਜਦੋਂ ਨੇਤਰਾਂ 'ਤੇ ਕੰਟਰੋਲ ਕਰ ਲਿਆ, ਨਾਲ ਜਦੋਂ ਅਸੀਂ ਪੈਰ ਪੁੱਟਾਂਗੇ, ਇੱਕ ਪੈਰ 'ਤੇ ਵਾਹ, ਦੂਜਾ ਪੈਰ ਪੁੱਟਿਆ ਗੁਰੂ, ਅੰਦਰ ਅੰਦਰ ਅਸੀਂ ਇਸ ਸ਼ਬਦ ਨੂੰ ਗਾਈ ਜਾਣਾ ਹੈ, ਵਾਹ ਗੁਰੂ। ਇੱਕ ਪੈਰ ਪੁੱਟਿਆ ਵਾਹ, ਦੂਜਾ ਪੈਰ ਪੁੱਟਿਆ ਗੁਰੂ। ਇਸ ਤਰ੍ਹਾਂ ਕਰਦੇ ਕਰਦੇ ਅਸੀਂ ਗੁਰੂ ਘਰ ਵੱਲ ਚਾਲੇ ਪਾਉਂਦੇ ਹਾਂ। ਹਾਂ, ਇੱਕ ਚੀਜ਼ ਦਾ ਹੋਰ ਧਿਆਨ ਦੇਣਾ, ਉਹ ਕੀ ਹੈ ਕਿ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਆਪਣੇ ਇਕੱਲੇਪਨ 'ਚ ਜਾਈਏ, ਇਕੱਲੇਪਨ 'ਚ। ਜੇ ਕੋਈ ਸੰਗ ਹੈ ਬਰਾਬਰ ਦਾ ਕਿ ਵੀ ਠੀਕ ਹੈ, ਇਹਨੂੰ ਵੀ ਗਿਆਨ ਹੈ ਕਿ ਮੈਂ ਮਾਲਕ ਨੂੰ ਮਿਲਣਾ, ਆਹ ਤਰੀਕੇ ਨਾਲ ਜਾਣਾ, ਕਿ ਉਹ ਸੰਗਤ ਬਰਾਬਰ ਦੀ ਹੈ, ਫਿਰ ਤੁਸੀਂ ਉਹਦੇ ਨਾਲ ਸੰਗ ਕਰ ਲਓ। ਜੋ ਮਨਮੁਖੀ ਸੰਗਤ ਹੈ, ਜੋ ਵਿਚਾਰ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਅਸੀਂ ਗੁਰੂ ਘਰ ਪਹੁੰਚ ਜਾਂਦੇ ਹਾਂ, ਜੇ ਇਹੋ ਜਿਹੀ ਕੋਈ ਸੰਗਤ, ਉਹਦਾ ਸੰਗ ਨਾ ਕਰੀਏ, ਉਹਦਾ ਸੰਗ ਨਾ ਕਰੋ, ਅੱਗੇ ਪਿੱਛੇ ਹੋ ਜਾਓ, ਅੱਗੇ ਪਿੱਛੇ ਹੋ ਜਾਓ, ਪੈਰ ਸਲੋ ਕਰ ਲਓ, ਕਦਮ ਸਲੋ ਕਰ ਲਓ ਜਾਂ ਤੇਜ਼ ਕਰ ਲਓ। ਜੇ ਸਾਨੂੰ ਪਤਾ ਲੱਗਦਾ ਹੈ ਕਿ ਇਹ ਮੇਰਾ ਨੁਕਸਾਨ ਕਰੇਗੀ, ਇਹਦੇ ਇਹ ਸੰਸਾਰੀ ਗੱਲਾਂ ਕਰੂ ਜੀਵ, ਤਾਂ ਉਹ ਤੋਂ ਅੱਗੇ ਪਿੱਛੇ ਹੋ ਜਾਓ। ਆਹ ਤਰੀਕੇ ਨਾਲ ਅਸੀਂ ਜਦੋਂ ਗੁਰੂ ਘਰ ਜਾਵਾਂਗੇ, ਇੱਕ ਪੈਰ ਪੁੱਟਿਆ ਵਾਹ, ਦੂਜੇ 'ਤੇ ਗੁਰੂ, ਜਦੋਂ ਗੁਰੂ ਘਰ ਪਹੁੰਚ ਜਾਂਦੇ ਹਾਂ, ਫਿਰ ਵੀ ਜੋ ਬਚੀ ਖੁਚੀ ਥੋੜ੍ਹੀ ਹਉਮੈ ਆ, ਉਹਨੂੰ ਅਸੀਂ ਜੋੜਾ ਘਰ 'ਚ ਹੀ ਰੱਖ ਜਾਈਏ ਕਿ ਹੁਣ ਮੈਂ ਮਾਲਕ ਦੇ ਸਿਰਫ ਤੋਂ ਸਿਰਫ ਦਰਸ਼ਨ ਕਰਨੇ ਆ। ਜੋੜਾ ਘਰ ਆਪਣੇ ਜੁੱਤੀ ਤਾਰੀ ਅਤੇ ਹੱਥ ਪੈਰ ਜੋ ਵੀ ਵਿਧੀ ਵਿਧੀ ਵਿਧਾਨ ਆ, ਉਹਦੇ ਅਨੁਸਾਰ ਅਸੀਂ ਸਾਫ ਸੁਥਰਾ ਹੋ ਕੇ ਜਦੋਂ ਅੰਦਰ ਜਾਵਾਂਗੇ ਨਾ, ਸਿਰਫ ਉੱਥੇ ਇੱਕ ਬੇਨਤੀ ਕਰਨੀ ਆ, ਮਾਲਕ ਮੇਰੇ, ਹਾ ਪਰਮ ਹੇ ਪਰਮ ਪਿਤਾ ਪਰਮਾਤਮਾ, ਤੁਸੀਂ ਕਿਰਪਾ ਕੀਤੀ ਹੈ। ਬਸ ਜੋ ਵੀ ਆਪਾਂ ਬੇਨਤੀ ਕਰਨੀ ਹੈ, ਜੋ ਮੰਗਣਾ ਕੀ ਹੈ ਮੰਗਣਾ, ਸੰਸਾਰ ਵਾਲੀਆਂ ਚੀਜ਼ਾਂ ਨਾ ਮੰਗੇ, ਅਸੀਂ ਸਿਰਫ ਨਾਮ ਦੀ ਦਾਤ ਮੰਗੀ, ਤੂੰ ਮਾਲਕਾ ਸਾਨੂੰ ਦਰਸ਼ਨ ਦੇ, ਮੈਨੂੰ ਉਹ ਮੱਤ ਦੇ ਕਿ ਜੋ ਗੁਰਬਾਣੀ ਚੱਲ ਰਹੀ ਹੈ ਜਾਂ ਕੀਰਤਨ ਚੱਲ ਰਿਹਾ ਉਹ ਮੇਰੇ ਹਿਰਦੇ ਵਸ ਜੇ। ਤਾਂ ਉੱਥੇ ਮੱਥਾ ਟੇਕ ਕੇ ਪਰਿਕਰਮਾ ਕਰਕੇ ਆ ਕੇ ਇੱਕ ਜਗ੍ਹਾ ਮੰਨ ਲਓ ਔਰ ਬੈਠ ਜਾਓ।
ਔਰ ਫਿਰ ਇਹ ਨਾ ਪਤਾ ਲੱਗੇ ਕਿ ਕੌਣ ਆਇਆ ਤੇ ਕੌਣ ਗਿਆ। ਨੇਤਰ ਨੱਬੇ ਪਰਸੈਂਟ ਬੰਦ ਕਰਕੇ ਪੋਲੇ ਜਿਹੇ ਥੱਲਿਓਂ ਥੋੜ੍ਹੇ ਜਿਹੇ ਖੋਲ੍ਹ ਕੇ ਇਸ ਤਰ੍ਹਾਂ ਬੈਠ ਜਾਓ। ਸਿਰਫ ਜੋ ਕੀਰਤਨ ਹੋ ਰਿਹਾ ਜਾਂ ਕਥਾ ਹੋ ਰਹੀ ਹੈ ਜਾਂ ਸਿਮਰਨ ਹੋ ਰਿਹਾ, ਉਹਦੇ ਵਿੱਚ ਲੀਨ ਹੋ ਜਾਓ। ਜੇ ਗੁਰਬਾਣੀ ਸਮਝ ਆ ਰਹੀ ਹੈ, ਕੀਰਤਨ ਸਮਝ ਆ ਰਿਹਾ, ਸੁਣੋ ਉਹਨੂੰ। ਜੇ ਮਹਿੰਗੇ ਸ਼ਬਦ ਨੇ, ਨਹੀਂ ਸਮਝ ਆ ਰਹੇ, ਤਾਂ ਅੰਤਰਗਤ ਸਿਮਰਨ ਕਰੀ ਜਾਓ ਔਰ ਸੁਰਤੀ ਜੋੜੋ ਮਾਲਕ ਦੇ ਚਰਨਾਂ ਦੇ ਵਿੱਚ। ਧਿਆਨ ਰੱਖੋ, ਆਹ ਚੀਜ਼ ਹੈ। ਇਸ ਤਰੀਕੇ ਨਾਲ ਅਸੀਂ ਬੈਠਣਾ ਹੈ। ਘੰਟਾ, ਅੱਧਾ ਘੰਟਾ, ਪੰਦਰਾਂ ਮਿੰਟ, ਵੀਹ ਮਿੰਟ, ਜਿੰਨਾ ਵੀ ਬੈਠਣਾ ਬੈਠੋ। ਫਿਰ ਉਸੇ ਤਰ੍ਹਾਂ ਹੀ ਉੱਠ ਕੇ ਆਪਣੀ ਅਰਦਾਸਾਂ ਬੇਨਤੀਆਂ ਕਰੋ, ਦੇਗ ਪ੍ਰਸਾਦ ਲਓ। ਔਰ ਇੱਥੋਂ ਹੁਣ ਜਿਹੜਾ ਰਸਤਾ ਵਾਪਸ ਜਾਣਾ ਨਾ, ਇੱਥੇ ਹੋਰ ਵੀ ਸਾਵਧਾਨ ਹੋਣਾ ਪੈਣਾ ਸਾਨੂੰ ਗੁਰੂ ਪਿਆਰਿਓ, ਹੋਰ ਵੀ ਸਾਵਧਾਨ ਹੋਣਾ। ਉਹ ਕਿਵੇਂ? ਹੁਣ ਆਉਂਦੇ ਹੋਏ ਅਸੀਂ ਘਰੋਂ ਨਿਕਲੇ ਤਾਂ ਸਾਡੇ ਨਾਲ ਇੱਕ ਸੰਗ ਹੋ ਸਕਦਾ, ਦੋ ਹੋ ਸਕਦੇ ਨੇ ਜਾਂ ਨਹੀਂ ਵੀ ਹੋ ਸਕਦਾ। ਲੇਕਿਨ ਜਦੋਂ ਇੱਥੋਂ ਗੁਰੂ ਘਰ ਜਾਵਾਂਗੇ ਤਾਂ ਤਕਰੀਬਨ ਸੰਗਤਾਂ ਜਾਂਦੀਆਂ ਨੇ ਵਾਪਸ। ਹੁਣ ਉੱਥੋਂ ਜ਼ਰੂਰ ਬਚਣਾ ਹੈ ਜਾਣ ਦਾ। ਜਾਣ ਦਾ ਵੀ ਤਰੀਕਾ ਉਹੀ ਅਪਣਾਉਣਾ ਹੈ ਕਿ ਹੁਣ ਅਸੀਂ ਗੁਰੂ ਪਿਆਰਿਓ ਦਾਤਾਂ ਲੈ ਕੇ ਜਾ ਰਹੇ ਹਾਂ ਮਾਲਕ ਕੋਲੋਂ, ਨਾਮ ਦੀ ਦਾਤ ਅਸੀਂ ਲੈ ਕੇ ਜਾ ਰਹੇ ਹਾਂ। ਇੱਥੇ ਹੁਣ ਗੁਰੂ ਪਿਆਰਿਓ ਸਾਡੇ ਤੇ ਕਰੜੇ ਪਹਿਰੇ ਹੋ ਜਾਂਦੇ ਨੇ। ਇੱਥੇ ਜਿਹੜਾ ਕਾਲ ਦਾ ਪਹਿਰਾ ਹੈ ਉਹ ਬੜਾ ਕਰੜਾ ਹੋ ਜਾਂਦਾ ਹੈ, ਉਹ ਬੜਾ ਹੁਸ਼ਿਆਰ ਹੋ ਜਾਂਦਾ ਹੈ। ਜਿਉਂ-ਜਿਉਂ ਅਸੀਂ ਸੁਚੇਤ ਹੁੰਦੇ ਜਾਵਾਂਗੇ, ਉਹ ਸਾਡੇ ਨਾਲੋਂ ਡਬਲ ਹੁਸ਼ਿਆਰ ਹੁੰਦਾ ਜਾਂਦਾ, ਕਿਉਂਕਿ ਉਹਦਾ ਕੰਮ ਹੈ, ਉਹਦਾ ਕੰਮ ਇਹ ਹੈ ਕਿ ਇਹ ਜੀਵ ਮੇਰੇ ਹੱਥੋਂ ਨਿਕਲ ਨਾ ਜਾਵੇ। ਤਾਂ ਵਾਪਸ ਜਾਣ ਵੇਲੇ ਅਸੀਂ ਹੋਰ ਵੀ ਸਾਵਧਾਨ ਹੋਣਾ ਹੈ। ਉੱਥੇ ਵੀ ਅਸੀਂ ਕੋਸ਼ਿਸ਼ ਕਰੀਏ ਕਿ ਅੱਗੇ ਪਿੱਛੇ ਹੋ ਜਾਈਏ ਜਾਂ ਇਕੱਲੇਪਣ 'ਚ ਹੋ ਜਾਈਏ ਜਾਂ ਕੋਈ ਇਸ ਤਰ੍ਹਾਂ ਸੰਗ ਮਿਲਦਾ ਹੈ ਜਿਹੜੇ ਜਾਪ ਕਰਦੇ ਹੋਏ ਅਸੀਂ ਵਾਪਸ ਆਪਣੇ ਘਰੇ ਜਾਈਏ। ਆਹ ਤਰੀਕਾ ਹੈ ਅਪਣਾਉਣਾ, ਇਹ ਜੁਗਤੀ ਹੈ। ਔਰ ਅਸੀਂ ਗੁਰੂ ਪਿਆਰੇ ਵਿਕਾਰਾਂ ਦੀਆਂ ਗੱਲਾਂ ਤੋਂ ਜਾਂ ਇੱਧਰ ਉੱਧਰ ਨਿੰਦਿਆ ਚੁਗਲੀ ਤੋਂ, ਵੈਰ ਵਿਰੋਧ ਤੋਂ ਅਸੀਂ ਬਚੀਏ। ਜਿੰਨਾ ਚਿਰ ਸਾਡੇ ਅੰਦਰ ਇਹ ਚੱਲਦਾ ਰਹੇਗਾ ਔਰ ਨਾਲ ਅਸੀਂ ਭਗਤੀ ਵੀ ਕਰਾਂਗੇ, ਨਾਲ ਵੈਰ ਵਿਰੋਧ ਵੀ ਚੱਲਦਾ ਰਹੇਗਾ, ਓਨਾ ਚਿਰ ਅਸੀਂ ਕਾਮਯਾਬ ਨਹੀਂ ਹੋ ਸਕਦੇ ਗੁਰੂ ਪਿਆਰਿਓ, ਕਾਮਯਾਬ ਨਹੀਂ ਹੋ ਸਕਦੇ। ਹੁਣ ਇਹ ਚੀਜ਼ ਲਾਗੂ ਅਸੀਂ ਆਪਣੇ ਘਰੇ ਵੀ ਰੱਖਣੀ ਹੈ। ਘਰੇ ਵੀ ਅਸੀਂ ਨਿਮਰਤਾ, ਮਿੱਠੇ ਬੋਲ, ਛੋਟਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ, ਸੱਸ ਸਹੁਰੇ ਦਾ ਸਤਿਕਾਰ, ਔਰ ਸਾਥੋਂ ਛੋਟੇ ਕੌਣ ਹੋ ਸਕਦਾ ਹੈ? ਜ਼ਿਆਦਾਤਰ ਵਡੇਰੀ ਉਮਰ ਦੇ ਬੰਦੇ, ਉਹ ਤੋਂ ਕੌਣ ਨੂੰਹ ਹੋ ਸਕਦੀ ਹੈ, ਧੀ ਹੋ ਸਕਦਾ, ਜਮਾਈ ਹੋ ਸਕਦਾ, ਘਰ 'ਚ ਕੋਈ ਵੀ ਜੀਵ ਹੈ ਉਹ ਹੋ ਸਕਦੇ ਨੇ। ਭਾਵ ਆਪਣੇ ਆਪ 'ਚ ਬਦਲਾਅ ਲਿਆਏ, ਕਿਉਂਕਿ ਸਾਡਾ ਪਰਮ ਪਿਤਾ ਪਰਮਾਤਮਾ ਉਹ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਉਹ ਖੁਦ ਮਿੱਠੇ ਬੋਲ ਬੋਲ ਬੋਲਦਾ ਤੇ ਫਿਰ ਸਾਨੂੰ ਵੀ ਉਹੋ ਜਿਹੇ ਬੋਲਣੇ ਪੈਣਗੇ। ਆਹ ਇੱਕ ਤਰੀਕਾ ਹੈ ਗੁਰੂ ਪਿਆਰਿਓ ਭਗਤੀ ਕਰਨ ਦਾ। ਫਿਰ ਜਦੋਂ ਅਸੀਂ ਭਗਤੀ ਤੇ ਬੈਠਾਂਗੇ ਨਾ, ਜਦੋਂ ਆਹ ਅਸੀਂ ਸਿਧਾਂਤ ਅਪਣਾ ਲਿਆ, ਅਪਣਾ ਲਏ, ਇਹ ਹੁਕਮ ਹੈ, ਇਹ ਮਾਲਕ ਦਾ ਹੁਕਮ, ਜਦ ਇਹ ਮੰਨਣ ਲੱਗ ਗਏ ਅਸੀਂ ਤਾਂ ਆਟੋਮੈਟਿਕ ਹੀ ਸਾਡੇ 'ਚ ਚੇਂਜਿੰਗ ਆ ਜਾਏਗੀ, ਚੇਂਜਿੰਗ ਆ ਜਾਏਗੀ, ਕਿਸੇ ਦਾ ਦਿਲ ਨਹੀਂ ਦੁਖਾਵਾਂਗੇ ਅਸੀਂ। ਫਿਰ ਜਦੋਂ ਭਗਤੀ ਤੇ ਅਸੀਂ ਬੈਠਾਂਗੇ, ਫਿਰ ਦੇਖੋ ਗੁਰੂ ਪਿਆਰਿਓ ਕਿਵੇਂ ਮਨ ਲੱਗਦਾ ਹੈ। ਘਰ ਦੇ ਕੰਮ ਕਰਦੇ ਹੋਏ ਵੀ, ਜੋ ਵੀ ਘਰ ਦਾ ਕੰਮ ਆ, ਝਾੜੂ ਦਾ ਕੰਮ ਆ, ਰੋਟੀ ਬਣਾਉਣ ਦਾ ਕੰਮ ਆ, ਆਟਾ ਗੁੰਨ੍ਹਣ ਦਾ ਕੰਮ ਆ, ਜੋ ਵੀ ਮਾਤਾ ਭੈਣਾਂ ਦਾ ਜਾਂ ਭਾਈਆਂ ਦਾ ਬਾਹਰ ਦੇ ਕੰਮ ਨੇ, ਖੇਤਾਂ ਦੇ ਕੰਮ ਨੇ ਜਾਂ ਆਉਣਾ ਜਾਣਾ, ਗੁਰੂ ਪਿਆਰਿਓ ਸਾਨੂੰ ਇਹ ਤਰੀਕਾ ਅਪਣਾਉਣਾ ਪੈਣਾ ਪੈਣਾ ਹੈ ਜੇ ਚੁਰਾਸੀ ਲੱਖ ਜੂਨੀਆਂ ਤੋਂ ਬਚਣਾ ਹੈ। ਚੁਰਾਸੀ ਲੱਖ ਜੂਨੀਆਂ ਤੋਂ ਬਚਣਾ ਨਹੀਂ, ਹੋਰ ਕੋਈ ਹੀਲਾ ਨਹੀਂ ਹੈ ਗੁਰੂ ਪਿਆਰਿਓ। ਆਪਣੀ ਹਉਮੈ ਨੂੰ ਮਾਰਨ ਦਾ ਇੱਕ ਇਹੀ ਤਰੀਕਾ ਹੈ, ਨਿਮਰਤਾ, ਗੁਰੂ ਦਾ ਹੁਕਮ ਆ। ਇੱਥੇ ਹੁਣ ਗੁਰੂ ਸਾਹਿਬ ਪੰਕਤੀ ਫਰਮਾਨ ਕਰਦੇ ਨੇ ਕਿ ਹਉਮੈ ਦੀਰਘ ਰੋਗ ਹੈ ਦਾਰੂ ਪੀ ਇਸ ਮਾਹੇ। ਕਹਿੰਦਾ ਇਹਦਾ ਕੋਈ ਇੰਨਾ ਵੱਡਾ ਰੋਗ ਆ, ਲੰਬਾ ਰੋਗ ਹੈ, ਇਹਦਾ ਕੋਈ ਇਲਾਜ ਨਹੀਂ ਹੈ ਸੰਸਾਰ ਦੇ ਵਿੱਚ, ਜੇ ਕੋਈ ਇਹਦਾ ਇਲਾਜ ਲੱਭਣਾ ਚਾਹੇ, ਪਰ ਇੱਕੋ ਹੀ ਇਲਾਜ ਆ ਜੋ ਆਪਾਂ ਜੁਗਤੀ ਅਪਣਾਈ ਹੈ, ਜੋ ਆਪਾਂ ਵਿਚਾਰ ਕੀਤੀ ਆ, ਇਹੀ ਇਲਾਜ ਆ ਇਹਦਾ, ਬਸ ਨਿਮਰਤਾ। ਅਸੀਂ ਸੰਸਾਰ ਦੇ ਜਿਹੜੇ ਜਿਹੜੀਆਂ ਚੀਜ਼ਾਂ ਨੇ, ਘਰ 'ਚ ਵੀ ਜਿਹੜੀਆਂ ਚੀਜ਼ਾਂ ਲੱਗੀਆਂ ਨੇ ਭਗਤੀ ਕਰਨ ਵੇਲੇ ਜਾਂ ਕੋਈ ਵੀ, ਉਹਨੂੰ ਅਸੀਂ ਘੱਟੋ ਘੱਟ, ਕਿਉਂਕਿ ਉਹ ਸਾਡੇ ਅੰਦਰ ਕੀ ਬਣਦਾ ਹੈ ਜਦੋਂ ਅਸੀਂ ਦੇਖਾਂਗੇ ਨਾ, ਵਿਚਾਰ ਬਣਦੇ ਨੇ। ਇਸੇ ਕਰਕੇ ਨੇਤਰਾਂ ਨੂੰ ਸਮ ਬਰਾਬਰ ਔਰ ਇਹਨਾਂ ਨੂੰ ਬੰਦ ਰੱਖਣਾ ਪੈਂਦਾ ਹੈ ਭਗਤੀ ਵੇਲੇ। ਕਿਉਂ? ਜੇ ਅਸੀਂ ਹੁਣ ਦੇਖੋ ਭਗਤੀ ਵੇਲੇ ਤਾਂ ਬੰਦ ਕਰ ਲਈਆਂ, ਜੇ ਸੰਸਾਰ ਦੇ ਵਿਚਰਦੇ ਹੋਏ ਅਸੀਂ ਇਹ ਚੀਜ਼ ਨਾ ਅਪਣਾਈ ਘਰ ਦੇ ਵਿੱਚ, ਤਾਂ ਗੁਰੂ ਪਿਆਰੇ ਉਹੀ ਅੰਦਰ ਸਾਡੇ ਵਿਚਾਰ ਬਣਦੇ ਨੇ। ਹਾਂ, ਇੱਕ ਚੀਜ਼ ਦਾ ਜ਼ਰੂਰ ਧਿਆਨ ਦੇਣਾ, ਜਿੱਥੇ ਅਸੀਂ ਨੇਤਰ ਪੂਰੇ ਖੋਲ੍ਹਣੇ ਆ, ਜਿੱਥੇ ਜ਼ਰੂਰਤ ਹੈ ਉੱਥੇ ਪੂਰੇ ਖੋਲ੍ਹ ਵੀ ਲੈਣੇ ਆ। ਡਰਾਈਵਰਿੰਗ ਕਰਨੀ ਹੈ, ਰਸੋਈ 'ਚ ਕੰਮ ਕਰ ਰਹੇ ਹਾਂ, ਉੱਥੇ ਪੂਰੇ ਸਾਵਧਾਨੀ ਵਰਤਣੀ ਹੈ, ਪੂਰੇ ਨੇਤਰ ਖੋਲ੍ਹ ਕੇ ਅਸੀਂ ਕੰਮ ਕਰਨਾ ਹੈ। ਪਰ ਜਦੋਂ ਸਾਡਾ ਕੰਮ ਸਾਨੂੰ ਦਿਖਦਾ ਕਿ ਨਹੀਂ ਹੁਣ ਮੇਰਾ ਨਾਰਮਲ ਕੰਮ ਹੈ, ਉਦੋਂ ਫਿਰ ਇਹ ਤਰੀਕਾ ਅਪਣਾ ਲਏ, ਉਦੋਂ ਤਰੀਕਾ ਅਪਣਾ ਲਏ। ਬਸ ਇਹ ਭਗਤੀ ਦਾ ਰਸਤਾ ਇਹੀ ਹੈ ਕਿ ਅਸੀਂ ਵੈਰ ਵਿਰੋਧ ਨਾ ਕਰੀਏ। ਸਤਿਗੁਰ ਫਰਮਾਨ ਕਰ ਰਹੇ ਨੇ, ਕਿਰਪਾ ਕਰੀ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਹੁਣ ਇਹ ਵੀ ਇਹ ਇੱਕ ਸ਼ਬਦ ਨੇ ਇੱਕ।